ਪੰਜਾਬ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਏ ਜਾਣ ਬਾਰੇ ਨਿਰਦੇਸ਼ ਜਾਰੀ ਕਰਨ ਦੀ ਮੰਗ ਕਰਦੀ ਪਟੀਸ਼ਨ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸ਼ਨੀਵਾਰ ਨੂੰ ਕੇਂਦਰ ਅਤੇ ਗੁਰਦੁਆਰਾ ਚੋਣਾਂ ਦੇ ਮੁੱਖ ਕਮਿਸ਼ਨਰ ਨੂੰ ਨੋਟਿਸ ਜਾਰੀ ਕੀਤਾ ਹੈ। ਮੌਜੂਦਾ ਕਮੇਟੀ ਦੀ ਸਤਾਰਾਂ ਸਤੰਬਰ ਦੋ ਹਜ਼ਾਰ ਸੋਲਾਂ ਨੂੰ ਮਿਆਦ ਸਮਾਪਤ ਹੋ ਗਈ ਸੀ। ਜ਼ਿਲ੍ਹਾ ਅੰਮ੍ਰਿਤਸਰ ਦੇ ਬਲਦੇਵ ਸਿੰਘ ਸਿਰਸਾ ਵੱਲੋਂ ਦਾਖਲ ਪਟੀਸ਼ਨ ਉੱਤੇ ਸੁਣਵਾਈ ਕਰਦਿਆਂ ਜਸਟਿਸ ਐਮ ਐਮ ਐਸ ਬੇਦੀ ਨੇ ਇਹ ਨੋਟਿਸ ਜਾਰੀ ਕੀਤਾ ਹੈ ਅਤੇ ਇਸ ਮਾਮਲੇ ਤੇ ਅਗਲੀ ਸੁਣਵਾਈ ਹੁਣ ਇਕੱਤੀ ਮਾਰਚ ਨੂੰ ਹੋਵੇਗੀ।
ਇਹ ਜੀ ਮਾਮਲਾ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦੋਂ ਤੋਂ ਐਕਟ ਬਣਿਆ, ਉਦੋਂ ਤੋਂ ਲੈ ਕੇ ਅੱਜ ਸਮੇਂ ਸਿਰ ਇਲੈਕਸ਼ਨਾਂ ਨਹੀਂ ਹੋਈਆਂ, ਜਿਸ ਦੀ ਮਿਸਾਲ ਹੈ ਕਿ ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਸਤਾਰਾਂ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਨਹੀਂ ਹੋਈ ਔਰ ਉਸ ਤੋਂ ਬਾਅਦ ਛਿਆਨਵੇਂ ਤੋਂ ਬਾਅਦ ਫਿਰ ਦੋ ਹਜ਼ਾਰ ਇੱਕ ਚ ਹੋਣੀਆਂ ਸੀ, ਲੇਕਿਨ ਦੋ ਹਜ਼ਾਰ ਚਾਰ ਦੇ ਵਿੱਚ ਜਿਹੜੀਆਂ ਨੇ ਉਹ ਕਮੇਟੀ ਦੀਆਂ ਇਲੈਕਸ਼ਨਾਂ ਹੋਈਆਂ। ਅੱਠ ਸਾਲ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਜਿਹੜੀ ਆ ਉਹ ਨਹੀਂ ਹੋਈ ਔਰ ਉਸ ਤੋਂ ਬਾਅਦ ਫਿਰ ਚਾਰ ਤੋਂ ਬਾਅਦ ਨੌਂ ਚ ਹੋਣੀਆਂ ਸੀ, ਨੌਂ ਦੀ ਬਜਾਏ ਗਿਆਰਾਂ ਚ ਹੋਈਆਂ, ਭਾਵ ਸੱਤ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਨਹੀਂ ਹੋਈ। ਔਰ ਜਦੋਂ ਦਸੰਬਰ ਦੋ ਹਜ਼ਾਰ ਗਿਆਰਾਂ ਤੋਂ ਜਿਹੜੀ ਆ ਉਹ ਮਿਆਦ ਪੰਜ ਸਾਲ ਦੀ ਖਤਮ ਹੋ ਗਈ ਆ, ਉਸ ਤੋਂ ਇਹ ਪਹਿਲਾਂ ਜਿਹੜੀਆਂ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ ਸੀ, ਲੇਕਿਨ ਦੋ ਹਜ਼ਾਰ ਸਤਾਰਾਂ ਸਨ ਜਿਹੜਾ ਉਹ ਆ ਗਿਆ। ਅਜੇ ਤੱਕ ਵੀ ਕਿਸੇ ਵੀ ਪਾਰਟੀ ਨੂੰ, ਚਾਹੇ ਉਹ ਕਾਬਜ਼ ਬਾਦਲ ਹੈ ਜਾਂ ਕੋਈ ਹੋਰ ਹੈ, ਕਿਸੇ ਨੇ ਵੀ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ, ਜਿਸ ਕਰਕੇ ਮੈਂ ਆਪਣਾ ਇੱਕ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਆਪਣਾ ਫਰਜ਼ ਸਮਝਦਿਆਂ ਹੋਇਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਨੇ ਇਹ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ ਨੇ। ਔਰ ਇਸ ਟਾਈਮ ਤੇ ਜਿਹੜੀ ਇਹ ਬਾਦਲ ਜੁੰਡਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੈ ਔਰ ਇਹਨਾਂ ਦੇ ਬਾਦਲ ਦੀ ਜੇਬ ਦੇ ਵਿੱਚੋਂ ਹੀ ਜਿਸ ਤਰ੍ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਹੋਣੀ ਔਰ ਅਕਾਲ ਤਖਤ ਦੇ ਜਥੇਦਾਰ ਦੇ ਜਥੇਦਾਰ ਜਿੰਨੇ ਵੀ ਗ੍ਰੰਥੀ ਜਾਂ ਜਿੰਨੇ ਨੇ ਉਹ ਸਾਰੇ ਜਿਹੜੇ ਜਿਹੜਾ ਉਹ ਦਰਵਾਜ਼ਾ ਖੜਕਾਇਆ। ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਕੱਲ੍ਹ ਹੀ ਐਮ ਐਮ ਐਸ ਬੇਦੀ ਜੋ ਜੱਜ ਸਨ, ਜਿਨ੍ਹਾਂ ਦੇ ਕੋਲ ਸਾਡਾ ਕੇਸ ਲੱਗਿਆ ਸੀ, ਉਹਨਾਂ ਨੇ ਜਿਹੜਾ ਸੀ ਉਹ ਨੋਟਿਸ ਜਾਰੀ ਕਰਤਾ। ਮੈਂ ਆਪਣੇ ਵਕੀਲ ਇਸ਼ਪਨੀਤ ਸਿੰਘ ਔਰ ਬੀਬੀ ਜਤਿੰਦਰਜੀਤ ਕੌਰ ਦੇ ਰਾਹੀਂ ਇਹ ਪਟੀਸ਼ਨ ਪਾਈ ਸੀ, ਜਿਸ 'ਚ ਮੈਨੂੰ ਕੱਲ੍ਹ ਮਾਨਯੋਗ ਕੋਰਟ ਨੇ ਜਿਹੜਾ ਹੈ ਉਹ ਬਹੁਤ ਵੱਡਾ ਮੈਂ ਸਮਝਦਾ ਕਿ ਰਿਲੀਫ ਮਿਲੀ ਹੈ ਔਰ ਜਿਹੜਾ ਹੈ ਉਹ ਯੂਨੀਅਨ ਆਫ ਇੰਡੀਆ ਨੂੰ ਜਿਹੜਾ ਹੈ ਉਹ ਨੋਟਿਸ ਹੋ ਗਿਆ। ਇਕੱਤੀ ਮਾਰਚ ਜਿਹੜੀ ਆ ਉਹ ਅਗਲੀ ਤਰੀਕ ਰਹੀ ਹੈ। ਇਕੱਤੀ ਮਾਰਚ ਤੱਕ ਇਹਨਾਂ ਤੋਂ ਜਵਾਬ ਮੰਗ ਲਿਆ ਕਿ ਇਲੈਕਸ਼ਨ ਕਰਾਈਆਂ।